ਇਹਨੂੰ ਗੋਰੇ ਪਤਾ ਕੀ ਕਹਿੰਦੇ ਨੇ? ਇਹਨੂੰ ਗੋਰੇ ਕਹਿੰਦੇ ਨੇ ਨੈਚੁਰਲ ਵਿਆਗਰਾ।
ਐਂ ਖਾ ਲੈਣਾ ਜੀ?
ਨਹੀਂ ਜੀ, ਐ ਨਹੀਂ ਖਾਣਾ ਫਰੂਕੀ ਸਾਹਿਬ, ਦੱਸਾਂਗੇ ਤੁਹਾਨੂੰ ਕਿੱਦਾਂ ਖਾਣਾ।
ਅੱਛਾ,
ਤੁਹਾਨੂੰ ਇਹ ਜਿਹੜੀ ਚੀਜ਼ ਏ, ਇਹਦੇ ਸਿਰਫ ਫਾਇਦੇ ਦੱਸ ਰਿਹਾ ਵਾਂ। ਜਿਹੜੇ ਹਾਈ ਬੀਪੀ ਦੇ ਪੇਸ਼ੈਂਟ ਨੇ ਨਾ ਫਰੂਕੀ ਸਾਹਿਬ, ਉਹਨਾਂ ਦਾ ਬੀਪੀ ਵੀ ਠੀਕ ਕਰਨ ਦੀ ਤਾਕਤ ਰੱਖਦਾ ਇਹ ਫਲ।
ਕਿੰਨੇ ਲੋਕਾਂ ਤੇ ਕੰਮ ਕਰੇਗਾ ਜੀ ਇਹ ਨੁਸਖਾ, ਜਿਹੜਾ ਫਾਰਮੂਲਾ ਤੁਸੀਂ ਉਹਨਾਂ ਨੂੰ ਦੱਸਿਆ ਸੀ ਭਾਈ ਸਾਹਿਬ ਨੂੰ?
ਦੇਖੋ ਜੀ, ਇੱਕ ਤੇ ਉਹਨਾਂ ਲੋਕਾਂ ਨੂੰ ਕੰਮ ਕਰੇਗਾ ਜਿਹੜੇ ਅੱਜ ਅੱਜ ਦੀ ਡੇਟ ਦੇ ਵਿੱਚ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਸਾਲਾਂ ਦੇ ਜਵਾਕ, ਜਿਹੜੇ ਕਿ ਹਜੇ ਬਚਪਨ ਤੋਂ ਜਵਾਨੀ ਦੀ ਦਹਲੀਜ਼ 'ਤੇ ਪੈਰ ਰੱਖਦੇ ਰੱਖਦੇ ਬੁਢਾਪੇ ਵਾਲੇ ਪਾਸੇ ਨੂੰ ਚਲੇ ਗਏ, ਬਜ਼ੁਰਗ ਹੋ ਗਏ ਨੇ, ਜਿਨ੍ਹਾਂ ਦੀ ਉਮਰ ਹੁਣ ਪੰਜਾਹ ਸਾਲ ਤੋਂ ਉੱਤੇ ਟੱਪ ਗਈ ਹੈ, ਜਿਹੜੇ ਕਹਿੰਦੇ ਜੀ ਅਸੀਂ ਪਿੱਛੇ ਨੂੰ ਜਾਣਾ ਚਾਹੁੰਦੇ ਹਾਂ, ਰਿਵਾਈਂਡ ਹੋਣਾ ਚਾਹੁੰਦੇ ਹਾਂ। ਤਰ੍ਹਾਂ ਰੋਸਟ ਕਰ ਲੈਣਾ। ਜਦੋਂ ਰੋਸਟ ਹੋ ਜਾਣ, ਜਦੋਂ ਉਹਨਾਂ ਦੇ ਵਿੱਚ ਕਰੈਕ ਆ ਜਾਣ, ਰੰਗ ਇਹਨਾਂ ਦਾ ਬਿਲਕੁਲ ਕਾਲਾ ਹੋ ਜੇ, ਉਦੋਂ ਸਮਝ ਲਓ ਵੀ ਤੁਹਾਡੇ ਜੈਫਲ ਜਿਹੜੇ ਨੇ ਰੋਸਟ ਕਰਨ ਲਈ ਤਿਆਰ ਹੈ। ਫਿਰ ਉਹਨੂੰ ਖਰਲ ਦੇ ਨਾਲ ਚੰਗੀ ਤਰ੍ਹਾਂ ਕੁੱਟ ਕੇ ਉਹਨਾਂ ਨੂੰ ਬਰੀਕ ਕਰ ਲੈਣਾ। ਫਿਰ ਬਾਕੀ ਜਿਹੜਾ ਪਾਊਡਰ ਬਣਾਉਣਾ, ਉਹ ਤੁਸੀਂ ਮਿਕਸੀ ਦੇ ਵਿੱਚ ਬਣਾਉਣਾ, ਗ੍ਰਾਈਂਡ ਕਰਕੇ ਬਣਾਉਣਾ। ਆਹ ਸਾਡਾ ਜਿਹੜਾ ਜੈਫਲ ਦਾ ਪਾਊਡਰ ਇਹ ਬਿਲਕੁਲ ਤਿਆਰ ਹੈ ਇਸ ਵੇਲੇ, ਅਤੇ ਨਾਲ ਅਸੀਂ ਬਣਾ ਲੈਣਾ। ਫਾਰਮੂਲਾ ਇੰਨਾ ਕੁ ਕਾਮਯਾਬ ਹੈ, ਇੰਨਾ ਕੁ ਜ਼ਿਆਦਾ ਕਾਮਯਾਬ ਹੈ, ਇੰਨੀ ਤਾਕਤ, ਇੰਨੀ ਐਨਰਜੀ, ਇੰਨਾ ਤੁਹਾਡਾ ਹੌਸਲਾ ਵੱਧ ਜਾਣਾ ਇਹਦੇ ਨਾਲ, ਤੁਸੀਂ ਆਪ ਕਹਿਣਾ ਵੀ ਵਾਕਈ ਮਜ਼ਾ ਆ ਗਿਆ। ਇਹ ਜਿਹੜੀ ਗੋਲੀ ਹੈ ਨਾ, ਇਹ ਤੁਸੀਂ ਜੋ ਸੋਚਦੇ ਪਏ ਹੋ ਨਾ, ਉਸ ਤੋਂ ਬਹੁਤ ਉੱਪਰ ਕੰਮ ਕਰਦੀ ਹੈ, ਕਿਉਂਕਿ ਇਹ ਸਾਡਾ ਟਰਾਈਡ ਐਂਡ ਟੈਸਟਡ ਹੈ ਫਾਰਮੂਲਾ ਸਾਡਾ।
ਗੋਲੀ ਕਿੰਨੇ ਚ ਪਏਗੀ ਜੀ ਫਿਰ?
ਇਹ ਤੁਸੀਂ ਲਾ ਲਓ ਹਿਸਾਬ ਵੀ ਤਿੰਨ ਕੁ ਰੁਪਈਆਂ 'ਚ ਪੈਣੀ ਜੇ। ਦੇਖੋ ਜੀ, ਵੱਟਣ ਦਾ ਤਰੀਕਾ ਤੁਹਾਨੂੰ ਦੱਸਣ ਲੱਗਾ ਵਾਂ, ਬਿਲਕੁਲ ਕੈਮਰੇ ਮੂਹਰੇ ਆਪਾਂ ਤੁਹਾਨੂੰ ਦੱਸਾਂਗੇ ਕਿ ਇੱਕ ਚਮਚ ਪੂਰਾ ਇਹਦਾ ਲੈ ਲੈਣਾ ਜੀ, ਅਤੇ ਚਮਚ ਦਾ ਚੌਥਾ ਹਿੱਸਾ ਜਿਹੜਾ ਲੈਣਾ, ਉਹ ਲੈਣਾ ਆਪਾਂ ਲਾਚੀ ਪਾਊਡਰ ਦਾ, ਜਿਹੜਾ ਅਸੀਂ ਆਪ ਤਿਆਰ ਕੀਤਾ। ਬਚਪਨ ਦੇ ਵਿੱਚ ਗਲਤੀਆਂ ਕਰ ਲਈਆਂ, ਜਿਨ੍ਹਾਂ ਦਾ ਇਰੈਕਸ਼ਨ ਪ੍ਰੋਪਰ ਨਹੀਂ ਆਉਂਦਾ, ਜਿਨ੍ਹਾਂ ਦੀ ਟਾਈਮਿੰਗ ਨਹੀਂ ਲੱਗਦੀ, ਜਿਹੜੇ ਕਹਿੰਦੇ ਵੀ ਜਾਨ ਆਉਣ ਦਾ ਸਮਾਂ ਲੱਗਦਾ, ਜਿਨ੍ਹਾਂ ਦੀ ਪਾਰਟਨਰ ਨੂੰ ਸੈਟੀਸਫਾਈ ਕਰਨ ਦੀ ਪਾਵਰ ਜਿਹੜੀ ਇਹ ਖਤਮ ਹੋ ਗਈ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi। ਅੱਜ ਅਸੀਂ ਗੋਰਿਆਂ ਦੇ vaid ਨੂੰ ਰੰਗੇ ਹੱਥੀ ਫੜ ਲਿਆ। ਫੜਿਆ ਵੀ ਅਜਿਹੇ ਫਾਰਮੂਲੇ ਨੁਸਖੇ ਨਾਲ ਹੈ ਜੋ ਹੌਲੀ ਹੌਲੀ ਫਾਰਮੂਲਾ ਬੈਠੇ ਇੱਥੇ ਇੱਕ ਸ਼ਖਸ ਨੂੰ ਦੇ ਰਹੇ ਸੀ ਔਰ ਉਹ ਸ਼ਖਸ ਵੀ ਬੜਾ ਖੁਸ਼ ਸੀ। ਕਿਹੜਾ ਫਾਰਮੂਲਾ, ਕਿਹੜਾ ਨੁਸਖਾ? ਉਹ ਕਹਿ ਰਿਹਾ ਸੀ ਕਿ ਜਿਹੜੀ ਤੁਸੀਂ ਇਹ ਰਸ ਭਰੀ ਗੋਲੀ ਮੈਨੂੰ ਦਿੱਤੀ ਸੀ ਨੁਸਖੇ ਦੇ ਤੌਰ ਦੇ ਉੱਤੇ, ਤੇ ਮੇਰੀ ਜ਼ਿੰਦਗੀ ਜਿਹੜੀ ਉਹ ਵਾਕਈ ਇਹਨੇ ਰਸ ਭਰੀ ਕਰਤੀ। ਕਿਹੜਾ ਫਾਰਮੂਲਾ, ਕਿਹੜਾ ਨੁਸਖਾ, ਕਿਵੇਂ ਅਸੀਂ ਰੰਗੇ ਹੱਥੀਂ ਫੜਿਆ ਔਰ ਕੀ ਕੁਝ ਉਹਨਾਂ ਨੂੰ ਦੱਸ ਰਹੇ ਸੀ, ਕੀ ਸਿਖਾ ਰਹੇ ਸੀ। ਅਸੀਂ ਸਵਾਗਤ ਕਰ ਲੈਂਦੇ ਹਾਂ ਪਹਿਲਾਂ ਗੋਰਿਆਂ ਦੇ vaid vaid ਹਰਸ਼ਵੀਰ ਜੀ ਦਾ, ਕਿਉਂਕਿ ਬੜਾ ਕੀਮਤੀ ਸਮਾਂ ਹੁੰਦਾ ਹੈ, ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕਰਦੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV ਪੰਜਾਬੀ ਤੇ ਇੱਕ ਵਾਰ ਫੇਰ। ਅੱਜ ਤੇ ਤੁਹਾਨੂੰ ਅਸੀਂ ਮੌਕੇ ਤੇ ਹੀ ਫੜ ਲਿਆ ਜੀ।
ਬਿਲਕੁਲ ਜੀ, ਫੜਿਆ, ਆਪਾਂ ਮੰਨਦੇ ਹਾਂ। ਸਭ ਤੋਂ ਪਹਿਲਾਂ ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਪੰਜਾਬੀ ਵੀਰ, ਮੇਰੀ ਫਤਿਹ ਪ੍ਰਵਾਨ ਕਰੋ, ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਅੱਜ ਤੁਸੀਂ ਉਹ ਸ਼ਖਸ ਤੁਹਾਡੇ ਕੋਲ ਬੈਠਾ ਸੀ, ਬੜਾ ਖੁਸ਼ ਸੀ। ਉਹ ਕਹਿ ਰਿਹਾ ਸੀ ਮੈਂ ਤੁਹਾਡੀ ਇਹ ਵੀਡੀਓ ਦੇਖ ਕੇ ਹੀ ਪੰਜਾਹ ਸੱਠ ਫੀਸਦ ਠੀਕ ਹੋ ਗਿਆ। ਕੀ ਮਾਮਲਾ ਕੀ ਸੀ, ਕੀ ਸਮਝਾ ਰਹੇ ਸੀ, ਹੌਲੀ ਹੌਲੀ ਕੀ ਗੱਲਾਂ ਕਰ ਰਹੇ ਸੀ ਉਹ? ਤੁਸੀਂ ਉਹਨੂੰ ਪਰਲੇ ਪਾਸੇ ਆਪਣੇ ਦੂਸਰੇ ਦਫ਼ਤਰ ਵੀ ਲੈ ਕੇ ਗਏ ਸੀ, ਕੀ ਦੱਸਿਆ ਉਹਨਾਂ ਨੇ?
ਦੇਖੋ, ਇੱਦਾਂ ਹੁੰਦਾ ਵੀ ਜਿਹੜਾ ਵੀ ਪੇਸ਼ੈਂਟ ਆਉਂਦਾ ਨਾ, ਕਈ ਵਾਰੀ ਸਾਡੇ ਕੋਲ ਜਿੱਦਾਂ ਤੁਸੀਂ ਆ ਗਏ ਜਾਂ ਕੋਈ ਹੋਰ ਵੀ ਆ ਜਾਂਦਾ, ਯਾਰ ਦੋਸਤ ਆ ਜਾਂਦਾ, ਰਿਸ਼ਤੇਦਾਰ ਆ ਜਾਂਦਾ, ਅਸੀਂ ਵੱਖਰਾ ਇੱਕ ਡਿਸਕਸ਼ਨ ਰੂਮ ਬਣਾਇਆ ਹੋਇਆ ਵੀ ਜਿੱਥੇ ਆਪਾਂ ਬਹਿ ਕੇ ਡਾਇਗਨੋਸ ਕਰਨਾ ਜਾਂ ਅਗਲੇ ਦੀ ਗੱਲ ਸੁਣਨੀ ਹੈ। ਉਹ ਫਿਰ ਪ੍ਰਾਈਵੇਸੀ ਚਾਹੁੰਦੇ ਹਰ ਕੋਈ। ਉਹ ਇੱਕ ਆਫਿਸ ਨਾਲ ਹੀ ਲੈ ਕੇ ਰੱਖਿਆ ਹੋਇਆ ਜਿੱਥੇ ਆਪਾਂ ਹਰ ਬੰਦੇ ਦੀ ਗੁਪਤ ਤਰੀਕੇ ਨਾਲ ਪ੍ਰੋਬਲਮ ਨੂੰ ਸੁਣਦੇ ਹਾਂ, ਫਿਰ ਉਹਨੂੰ ਵਿਚਾਰਦੇ ਹਾਂ, ਫਿਰ ਉਹਦੇ ਹਿਸਾਬ ਨਾਲ ਉਹਨੂੰ ਟਰੀਟਮੈਂਟ ਵੀ ਦੇਣਾ ਹੁੰਦਾ। ਅਤੇ ਜ਼ਰੂਰੀ ਨਹੀਂ ਵੀ ਹਰ ਬੰਦੇ ਨੂੰ ਅਸੀਂ ਟਰੀਟਮੈਂਟ ਨਾਲ ਹੀ ਠੀਕ ਕਰਨਾ। ਸਭ ਤੋਂ ਪਹਿਲਾਂ ਜਿਹੜਾ ਇਹ 'ਚ ਫੈਕਟਰ ਆ ਜਾਂਦਾ, ਉਹ ਆ ਜਾਂਦਾ ਤੁਹਾਡੀਆਂ ਲੈਬੋਰਟਰੀ ਦੀਆਂ ਰਿਪੋਰਟਾਂ ਦਾ, ਵੀ ਤੁਹਾਡੀ ਲੈਬੋਰਟਰੀ ਦੀ ਰਿਪੋਰਟ ਕੀ ਕਹਿੰਦੀ ਹੈ। ਮੋਸਟਲੀ ਲੋਕੀ ਕੀ ਨੇ, ਇਹ ਜਿਹੜੇ ਅਖੌਤੀ vaid ਨੇ, ਇਹਨਾਂ ਨੇ ਡਰਾਇਆ ਇੰਨਾ ਹੋਇਆ ਨਾ ਲੋਕਾਂ ਨੂੰ, ਘਬਰਾ ਇੰਨਾ ਪਾ ਦਿੰਦੇ ਨੇ। ਉਹ ਕਹਿੰਦੇ ਜੀ ਆਪਣੀ ਜ਼ਮੀਨ ਗਹਿਣੇ ਰੱਖ ਦਿਓ, ਆਪਣੀ ਗੱਡੀ ਵੇਚ ਦਿਓ, ਸੋਨਾ ਗਹਿਣਾ ਵੇਚ ਦਿਓ, ਜੋ ਮਰਜ਼ੀ ਵੇਚੋ, ਸਾਨੂੰ ਪੈਸੇ ਲਿਆ ਕੇ ਦੇ ਦਿਓ। ਮਸਲਾ ਇਹ ਵੀ ਕਿ ਪੈਸੇ ਤੇ ਤਾਂ ਲਾਓ ਨਾ ਜੇ ਪੈਸੇ ਲਾਉਣ ਦੀ ਕੋਈ ਥਾਂ ਹੋਏ। ਤੇ ਉਹ ਡਰਾਇਆ ਡਰਾਇਆ ਹੀ ਘਬਰਾਇਆ ਹੀ ਇੰਨਾ ਹੁੰਦਾ ਬੰਦਾ। ਇਹ ਜਿਹੜੇ ਆਏ ਸੀ ਭਾਈ ਸਾਹਿਬ, ਇਹਨਾਂ ਦੀ ਕੀ ਪ੍ਰੋਬਲਮ ਸੀਗੀ? ਇਹ ਕਹਿੰਦੇ ਵੀ ਇੱਦਾਂ ਦੀਆਂ ਭਟਕਾਊ ਫਿਲਮਾਂ ਦੇਖ ਕੇ, ਚੰਗੀਆਂ ਮਾੜੀਆਂ ਨੀਲੀਆਂ ਪੀਲੀਆਂ ਫਿਲਮਾਂ ਦੇਖ ਕੇ, Instagram 'ਤੇ ਪੁੱਠੀਆਂ ਸਿੱਧੀਆਂ ਚੀਜ਼ਾਂ ਦੇਖ ਕੇ ਇੰਨਾ ਕੁ ਜ਼ਿਆਦਾ ਉਹਨਾਂ ਦਾ ਮਨ ਇੱਧਰ ਉੱਧਰ ਹੋਇਆ ਪਿਆ ਸੀ ਕਿ ਉਹਨਾਂ ਨੇ ਆਪਣੇ ਹੱਥਾਂ ਨਾਲ ਆਪਣੀ ਜਿਹੜੀ ਬਚੀ ਹੋਈ ਜਵਾਨੀ ਦਾ ਤਹਿਸ ਨਹਿਸ ਮਚਾ ਦਿੱਤੀ। ਅਤੇ ਜਦ ਕਿ ਵਾਰੀ ਆਈ ਪਾਰਟਨਰ ਦੀ, ਪਾਰਟਨਰ ਉਹਨਾਂ ਦਾ ਬਾਹਰ ਸੀਗਾ ਫੋਰਨ ਕੰਟਰੀ 'ਚ। ਜਦੋਂ ਉਹਨਾਂ ਦਾ ਪਾਰਟਨਰ ਬਾਹਰੋਂ ਆਇਆ ਅਤੇ ਉਹਨੂੰ ਮਿਲਣ ਦੇ ਕਾਬਿਲ ਨਹੀਂ ਰਹੇ। ਕਹਿੰਦੇ ਜੀ ਸੌ ਦੇ ਵਿੱਚੋਂ ਨੱਬੇ ਪਰਸੈਂਟ ਮੈਂ ਆਪਣਾ ਕੰਮ ਖਰਾਬ ਕਰ ਚੁੱਕਾ ਹੋਇਆ ਸੀਗਾ, ਮਸੀਂ ਦਸ ਕੁ ਪਰਸੈਂਟ ਦੇ। ਕਹਿੰਦਾ ਫਿਰ ਮੈਂ ਅਖੌਤੀ ਵੈਦਾਂ ਦੇ ਧੱਕੇ ਚੜ੍ਹ ਗਿਆ। ਰੁਪਈਆ ਕਹਿੰਦਾ ਲੱਖ, ਡੇਢ ਲੱਖ, ਦੋ ਲੱਖ ਬਰਬਾਦ ਕਰਨ ਤੋਂ ਬਾਅਦ ਮੇਰੇ ਹੱਥ ਕੁਛ ਨਹੀਂ ਆਇਆ। ਜਿਹੜਾ ਦਸ ਪਰਸੈਂਟ ਜਾਂਦਾ ਲੱਗਿਆ ਉਹ ਵੀ ਬਿਲਕੁਲ ਕਹਿੰਦਾ ਨਿਲ ਬਟਾ ਨਿਲ, ਸਿਫਰ ਚੋਂ ਸਿਫਰ ਹੋ ਗਿਆ, ਸਰਨਾਟਾ ਛਾ ਗਿਆ ਜੀ।
ਮਤਲਬ ਸੰਨਾਟਾ ਛਾ ਗਿਆ।
ਕਹਿੰਦੇ ਵੀ ਪੱਲੇ ਕੁਛ ਨਹੀਂ, ਵੀ ਮਤਲਬ ਦਿਨ ਵੀ ਕਹਿੰਦਾ ਥੋੜ੍ਹੇ ਰਹਿ ਗਏ ਨਾਲ ਦੀ ਦੇ ਆਉਣ 'ਚ, ਅਤੇ ਘਬਰਾਇਆ ਫਿਰਦਾ ਸੀ। ਮੈਂ ਕਹਿੰਦਾ ਉਸ ਤੋਂ ਬਾਅਦ ਕਹਿੰਦਾ ਮੈਂ ਇੱਦਾਂ ਹੀ ਆਪਣਾ ਜਿਹੜਾ ਫੋਨ ਹੈ ਉਹਨੂੰ ਸਕਰੋਲ ਕਰਦੇ ਕਰਦੇ ਤੁਹਾਡਾ ਵੀਡੀਓ ਦੇਖ ਲਿਆ। ਕਹਿੰਦਾ ਜਿਹੜੇ ਫਾਰਮੂਲੇ ਤੁਸੀਂ ਦੱਸਦੇ ਸੀ ਉਹਨਾਂ ਫਾਰਮੂਲਿਆਂ ਦੇ ਵਿੱਚੋਂ ਕੁਝ ਫਾਰਮੂਲੇ ਮੈਂ ਅਪਣਾ ਕੇ ਦੇਖੇ। ਕਹਿੰਦਾ ਸੌ ਦੇ ਵਿੱਚੋਂ ਚਾਲੀ ਪਰਸੈਂਟ ਦੀ ਮੇਰੀ ਜਿਹੜੀ ਰਿਕਵਰੀ ਹੈ, ਮੈਨੂੰ ਉਮੀਦ ਬਣ ਗਈ ਵੀ ਇਹ ਬੰਦਾ, ਇਹ ਸ਼ਖਸ, ਇਹ vaid ਮੈਨੂੰ ਠੀਕ ਕਰ ਸਕਦਾ, ਮੈਨੂੰ ਪੈਰਾਂ 'ਤੇ ਲੈ ਕੇ ਆ ਸਕਦਾ। ਫਿਰ ਉਹ ਆਏ ਮੇਰੇ ਤੋਂ ਅਤੇ ਮੈਂ ਉਹਨਾਂ ਦੀਆਂ ਸਾਰੀਆਂ ਰਿਪੋਰਟਾਂ ਦੇਖੀਆਂ, ਡਾਇਗਨੋਸ ਦੇਖੇ। ਅੱਜ ਤੋਂ ਪਹਿਲਾਂ ਅੱਗੇ ਵੀ ਆਏ ਸੀਗੇ, ਅਤੇ ਫਿਰ ਮੈਂ ਉਹਨਾਂ ਦੀਆਂ ਰਿਪੋਰਟਾਂ ਦੇਖੀਆਂ। ਮੈਨੂੰ ਨਹੀਂ ਲੱਗਿਆ ਵੀ ਉਸ ਬੰਦੇ ਨੂੰ ਕਿਸੇ ਤਰ੍ਹਾਂ ਦੀ ਕੋਈ ਦਵਾਈ ਦੇਣ ਦੀ ਲੋੜ ਏ। ਦਿੱਕਤ ਪਰੇਸ਼ਾਨੀ ਸੀਗੀ ਉਹਨੂੰ, ਬਟ ਉਹ ਫਾਰਮੂਲੇ ਦੇ ਨਾਲ ਦੂਰ ਹੋ ਸਕਦੀ ਸੀ।
ਹੂੰ ਓਕੇ।
ਉਹਨਾਂ ਨੂੰ ਅਸੀਂ ਰਸ ਭਰੀ ਗੋਲੀ ਖਾਣ ਦੀ ਸਲਾਹ ਦਿੱਤੀ।
ਅੱਛਾ।
ਰਸ ਭਰੀ ਗੋਲੀ ਉਹਨਾਂ ਨੂੰ ਹਜੇ ਵਰਤਦਿਆਂ ਨੂੰ ਦੋ ਤੋਂ ਢਾਈ ਮਹੀਨੇ ਹੋਏ ਨੇ।
ਹੂੰ।
ਉਹ ਕਹਿੰਦੇ ਵੀ ਸੌ ਦੇ ਵਿੱਚੋਂ ਅੱਸੀ ਪਰਸੈਂਟ ਮੈਂ ਠੀਕ ਹਾਂ ਹੁਣ।
ਓਕੇ।
ਹੁਣ ਕਹਿੰਦਾ ਮੇਰਾ ਪਾਰਟਨਰ ਵੀ ਆ ਚੁੱਕਾ, ਮੇਰਾ ਪਾਰਟਨਰ ਵੀ ਮੇਰੇ ਤੋਂ ਸੈਟਿਸਫਾਈਡ ਏ, ਸਭ ਕੁਛ ਵਧੀਆ ਹੋ ਗਿਆ।
ਹੂੰ।
ਅਤੇ ਉਹ ਅੱਜ ਸਪੈਸ਼ਲ ਮੈਨੂੰ thanks ਕਰਨ ਹੀ ਆਏ ਸੀਗੇ।
ਅੱਛਾ, ਜਿਹੜੀ ਇਹ ਤੁਸੀਂ ਕਹਿ ਰਹੇ ਹੋ ਕਿ ਇਹਦੀ ਕੀ ਇਹ ਇਹ ਗੋਲੀ ਹੈ ਜੀ, ਇਹ ਕੀ ਹੈ ਜੀ? ਇਹ ਤਾਂ ਅਖਰੋਟ ਵਾਂਗੂ ਲੱਗ ਰਿਹਾ ਜੀ ਕੁਛ, ਇਹ ਹੈ ਕੀ ਜੀ?
ਇਹਨੂੰ ਜੈਫਲ ਕਹਿੰਦੇ ਨੇ, ਜੈਫਲ
ਅੱਛਾ, ਉਹ ਜੈ ਜੈ ਕਰਾ ਦਿੰਦਾ ਹੈ।
ਜੈ ਜੈ ਕਰਾ ਦਿੰਦਾ ਜੀ। ਇਹਨੂੰ ਤੁਸੀਂ ਇਹਦੇ 'ਤੇ ਨਾ ਸਰਚ ਕਰਿਓ, ਇਹਦੇ 'ਤੇ ਜੈਫਲ 'ਤੇ ਸਰਚ ਕਰਿਓ।
ਹੂੰ
ਇਹਨੂੰ ਗੋਰੇ ਪਤਾ ਕੀ ਕਹਿੰਦੇ ਨੇ?
ਜੀ।
ਇਹਨੂੰ ਗੋਰੇ ਕਹਿੰਦੇ ਨੇ ਨੈਚੁਰਲ ਵਿਆਗਰਾ।
ਅੱਛਾ।
ਨੈਚੁਰਲ ਵਿਆਗਰਾ ਦਾ ਕੀ ਮਤਲਬ ਹੁੰਦਾ? ਵੀ ਨੇਚਰ ਨੇ ਸਾਨੂੰ ਵਿਆਗਰਾ ਬਣਾ ਕੇ ਦਿੱਤੀ ਹੋਈ ਹੈ।
ਹੂੰ।
ਜਿਹੜਾ ਬੰਦਾ ਜਾ ਕੇ ਕੈਮਿਸਟ ਸਟੋਰ ਤੋਂ ਕਹਿੰਦਾ ਜੀ ਆਹ ਗੋਲੀ ਨਹੀਂ ਅਸਰ ਕਰਦੀ, ਫਲਾਣੀ ਦੇ ਦੇ, ਉਹ ਨਹੀਂ ਕਰਦੀ, ਉਸ ਤੋਂ ਉੱਪਰ ਦੇ ਦੇ, ਪੈਸਿਆਂ ਦਾ ਕੋਈ ਚੱਕਰ ਨਹੀਂ, ਉਹ ਇਹ ਚੀਜ਼ਾਂ ਨੂੰ ਵਰਤੋ।
ਓਕੇ।
ਇਹਨਾਂ ਨੇ ਤੁਹਾਡੀਆਂ ਕਿਡਨੀਆਂ ਨਹੀਂ ਖਰਾਬ ਕਰਨੀਆਂ, ਇਹਨਾਂ ਨੇ ਤੁਹਾਨੂੰ ਹਾਰਟ ਅਟੈਕ ਨਹੀਂ ਕਰਨਾ, ਇਹਨਾਂ ਨੇ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਬ੍ਰੇਨ ਸਟ੍ਰੋਕ ਨਹੀਂ ਦੇਣਾ, ਤੁਹਾਡਾ ਬੀ ਪੀ ਨਹੀਂ ਵਧਾਉਣਾ।
ਓਕੇ। ਇਹਨਾਂ ਨੂੰ ਐਂ ਖਾ ਲੈਣਾ ਜੀ?
ਨਹੀਂ ਜੀ, ਐ ਨਹੀਂ ਖਾਣਾ ਫਰੂਕੀ ਸਾਹਿਬ, ਦੱਸਾਂਗੇ ਤੁਹਾਨੂੰ ਕਿੱਦਾਂ ਖਾਣਾ।
ਅੱਛਾ।
ਤੁਹਾਨੂੰ ਇਹ ਜਿਹੜੀ ਚੀਜ਼ ਏ ਇਹਦੇ ਸਿਰਫ ਫਾਇਦੇ ਦੱਸ ਰਿਹਾ ਵਾਂ। ਜਿਹੜੇ ਹਾਈ ਬੀ ਪੀ ਦੇ ਪੇਸ਼ੈਂਟ ਨੇ ਨਾ ਫਰੂਕੀ ਸਾਹਿਬ, ਉਹਨਾਂ ਦਾ ਬੀ ਪੀ ਵੀ ਠੀਕ ਕਰਨ ਦੀ ਤਾਕਤ ਰੱਖਦਾ ਇਹ ਫਲ।
ਹੂੰ। ਅੱਛਾ,
ਇਹ ਜੈ ਫਲ, ਇਹ ਜੈ ਜੈ ਕਰਾ ਦੂਗਾ ਤੁਹਾਡੀ।
ਕੀ ਬਾਤ ਹੈ
ਹਾਂ, ਜੈ ਜੈਕਾਰ ਕਰਾ ਦੂ ਤੁਹਾਡੀ ਪੂਰੀ।
ਜੀ।
ਦੇਖੋ ਕੀ ਹੁੰਦਾ, ayurveda ਨੇ ਸਾਨੂੰ ਬਹੁਤ ਵਧੀਆ ਵਧੀਆ ਚੀਜ਼ਾਂ ਦਿੱਤੀਆਂ, ਬਸ ਉਹਨਾਂ ਦਾ ਜਿਹੜਾ ਢੰਗ ਤਰੀਕਾ, ਸਹੀ ਸਮਾਂ, ਤਿੰਨ ਚੀਜ਼ਾਂ ਆਪਾਂ ਹਮੇਸ਼ਾ ਕਹਿੰਦੇ ਹੁੰਦੇ ਹਾਂ ਵੀ ਰਾਈਟ ਕੁਆਲਿਟੀ, ਰਾਈਟ ਕੁਆਂਟਿਟੀ ਅਤੇ ਰਾਈਟ ਟਾਈਮ।
ਓਕੇ।
ਜੇ ਆਪਾਂ ਨੂੰ ਇਹ ਤਿੰਨਾਂ ਚੀਜ਼ਾਂ ਦਾ ਮਿਕਸਚਰ ਮਿਲ ਜੇ, ਸਾਡੇ ਪੁਰਾਣੇ ਜਿਹੜੇ vaid ਸੀ ਨਾ, ਉਹ ਇਹਨਾਂ ਚੀਜ਼ਾਂ ਨੂੰ ਨਾਲ ਲੈ ਕੇ ਵਿਚਾਰੇ ਚਲੇ ਗਏ, ਦੱਸ ਨਹੀਂ ਸਕੇ ਕਿਸੇ ਨੂੰ ਕਿਉਂਕਿ ਅਗਲੀ ਜਨਰੇਸ਼ਨ ਤਿਆਰ ਨਹੀਂ ਸੀ ਇਹ ਕੰਮ ਕਰਨ ਲਈ।
ਹੂੰ।
ਦੂਜੇ ਨੰਬਰ 'ਤੇ ਉਹ ਕਹਿੰਦੇ ਸੀ ਵੀ ਘਰ ਦੀ ਰੋਟੀ ਪਾਣੀ ਦਾ ਜੁਗਾੜ ਚੱਲੀ ਜੇ।
ਅੱਛਾ, ਤੇ ਫਿਰ vaid ਜੀ, ਜਿਹੜਾ ਇਹ ਨੁਸਖਾ ਫਾਰਮੂਲਾ ਕਿੰਨਾ ਲੋਕਾਂ ਵਾਸਤੇ ਤੁਸੀਂ ਰਿਕਮੈਂਡ ਕਰਦੇ ਹੋ?
ਦੇਖੋ ਜੀ, ਇਹ ਫਾਰਮੂਲਾ ਜਿਹੜਾ ਨਾ ਇਹ ਹਰ ਕੋਈ ਯੂਜ਼ ਕਰ ਸਕਦਾ, ਬਟ ਇਹਦੇ ਵਿੱਚ ਟਰਮ ਐਂਡ ਕੰਡੀਸ਼ਨ ਸੇਮ ਹੀ ਰਹੇਗੀ ਜਿਹੜੀ ਹਮੇਸ਼ਾ ਆਪਾਂ ਆਪਣੇ ਵੀਡੀਓ 'ਚ ਕਹਿੰਦੇ ਆ ਵੀ ਇਹ ਜਿਹੜਾ ਫਾਰਮੂਲਾ ਕਿਸੇ ਚੰਗੇ ਡਾਕਟਰ ਦੀ, ਚੰਗੇ vaid ਦੀ ਨਿਗਰਾਨੀ ਹੇਠ, ਅੰਡਰ ਕੇਅਰ ਹੀ ਤੁਸੀਂ ਯੂਜ਼ ਕਰਨਾ। ਆਪਾਂ ਜਿੰਨੇ ਵੀ ਵੀਡੀਓ ਅੱਜ ਤੱਕ ਬਣਾਏ ਨੇ ਜਾਂ ਆਹ ਵਾਲਾ ਵੀਡੀਓ ਬਣਾਉਂਦੇ ਪਏ ਆ, ਇਹ ਸਾਰੇ ਐਜੂਕੇਸ਼ਨਲ ਪਰਪਸ ਲਈ, ਤੁਹਾਡੇ ਅੰਦਰ ਇੱਕ ਅਵੇਅਰਨੈਸ ਬਿਲਟ ਅਪ ਕਰਨ ਲਈ ਬਣਾਉਂਦੇ ਆ ਵੀ ਤੁਹਾਨੂੰ ਕੋਈ ਵੀ ਬੰਦਾ ਮਿਸਗਾਈਡ ਨਾ ਕਰੇ। ਹਾਂਜੀ।
ਤੇ ਫਿਰ ਇਹ ਕਿਹਨਾਂ ਲੋਕਾਂ ਤੇ ਕੰਮ ਕਰੇਗਾ ਜੀ ਇਹ ਨੁਸਖਾ, ਜਿਹੜਾ ਫਾਰਮੂਲਾ ਤੁਸੀਂ ਉਹਨਾਂ ਨੂੰ ਦੱਸਿਆ ਸੀ ਭਾਈ ਸਾਹਿਬ ਨੂੰ?
ਦੇਖੋ ਜੀ, ਇੱਕ ਤੇ ਉਹਨਾਂ ਲੋਕਾਂ ਨੂੰ ਕੰਮ ਕਰੇਗਾ ਜਿਹੜੇ ਅੱਜ ਅੱਜ ਦੀ ਡੇਟ ਦੇ ਵਿੱਚ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਸਾਲਾਂ ਦੇ ਜਵਾਕ, ਜਿਹੜੇ ਕਿ ਹਜੇ ਬਚਪਨ ਤੋਂ ਜਵਾਨੀ ਦੀ ਦਹਲੀਜ਼ 'ਤੇ ਪੈਰ ਰੱਖਦੇ ਰੱਖਦੇ ਬੁਢਾਪੇ ਵਾਲੇ ਪਾਸੇ ਨੂੰ ਚਲੇ ਗਏ।
ਓਕੇ
ਉਹਨਾਂ ਨੇ ਬੁਢਾਪੇ ਨੂੰ ਆਵਾਜ਼ ਮਾਰ ਲਈ ਆਪ ਹੀ।
ਓਕੇ
ਕਿੱਦਾਂ ਮਾਰ ਲਈ? ਪੁੱਠੇ ਸਿੱਧੇ ਕੰਮ ਕਰਕੇ, ਆਪਣੇ ਹੱਥਾਂ ਨਾਲ ਆਪਣੀ ਜਵਾਨੀ ਨੂੰ ਤਬਾਹ ਕਰਕੇ।
ਹੂੰ
ਤੇ ਦੂਜੇ ਨੰਬਰ ਤੇ ਉਹ ਵੀ ਜਿਹੜੇ ਬਜ਼ੁਰਗ ਹੋ ਗਏ ਨੇ, ਜਿਨ੍ਹਾਂ ਦੀ ਉਮਰ ਹੁਣ ਪੰਜਾਹ ਸਾਲ ਤੋਂ ਉੱਤੇ ਟੱਪ ਗਈ ਹੈ, ਜਿਹੜੇ ਕਹਿੰਦੇ ਜੀ ਅਸੀਂ ਪਿੱਛੇ ਨੂੰ ਜਾਣਾ ਚਾਹੁੰਦੇ ਹਾਂ, ਰਿਵਾਈਂਡ ਹੋਣਾ ਚਾਹੁੰਦੇ ਹਾਂ, ਅਸੀਂ ਆਪਣੀ ਜਵਾਨੀ ਦੁਬਾਰਾ ਜੀਣੀ ਚਾਹੁੰਦੇ, ਕਿਉਂਕਿ ਰੁਝਾਨ ਇੰਨਾ ਸੀ ਕੰਮ ਦਾ, ਸਟ੍ਰੈਸ ਇੰਨਾ ਸੀ, ਬਰਡਨ ਸੀਗਾ ਘਰ 'ਚ, ਪਰਿਵਾਰ ਬਹੁਤ ਵੱਡਾ ਸੀ, ਭੈਣਾਂ ਸੀਗੀਆਂ ਵਿਆਹ ਕਰਨ ਵਾਲੀਆਂ, ਕਬੀਲਦਾਰੀ ਬੜੀ ਸੀ, ਜ਼ਿੰਮੇਵਾਰੀ ਬੜੀ ਸੀ, ਜਿਹੜੇ ਉਹ ਕੰਮਾਂ ਸੋਚਦੇ ਰਹੇ।
ਅੱਛਾ, ਹੂੰ
ਪੰਜਾਹ ਕੁ ਸਾਲ ਦੀ ਉਮਰ 'ਚ ਜਾ ਕੇ ਉਹ ਵਿਚਾਰੇ ਸੈੱਟ ਹੋਏ, ਫਾਈਨੈਂਸ਼ੀਅਲੀ ਓਕੇ ਹੋਏ, ਚਾਰ ਪੈਸੇ ਜੋੜ ਲਏ, ਤੇ ਉਹ ਕਹਿੰਦੇ ਜੀ ਹੁਣ ਤੇ ਸੁੱਖ ਭੋਗਣ ਦਾ ਟਾਈਮ ਆਇਆ ਸੀਗਾ ਤੇ ਹੁਣ ਸਾਡੀ ਪਿੱਛੋਂ ਪੈਟਰੋਲ ਮੁੱਕ ਗਿਆ।
ਹੂੰ ਹੂੰ ਬੱਤੀ ਗੁੱਲ। ਜੀ ਜੀ ਜੀ। ਤੇ ਫਿਰ vaid ਜੀ, ਜਿਹੜਾ ਇਹ ਨੁਸਖਾ ਫਾਰਮੂਲਾ ਹੈਗਾ, ਇਹ ਤੁਸੀਂ ਇਹ ਜੈਫਲ ਕਿਹਾ ਜਿਹੜਾ ਸਾਡੇ ਆਮ ਆਮ ਕਰਕੇ ਸਾਡੇ ਰਸੋਈ ਦੇ ਵਿੱਚੋਂ ਮਿਲ ਜਾਂਦਾ, ਜੈਫਲ, ਜਵੱਤਰੀ ਵਗੈਰਾ, ਤੇ ਫਿਰ ਇਹ ਇਲਾਇਚੀ ਕੀ ਕਰੂਗੀ ਜੀ, ਸ਼ਹਿਦ ਕੀ ਕਰੂਗਾ ਇਹਦੇ 'ਚ?
ਦੇਖੋ, ਆਪਾਂ ਹਮੇਸ਼ਾ ਇੱਕ ਗੱਲ ਕਰੀਦੀ ਹੈ ਕਿ ਪਰਫੈਕਟ ਕੰਬੀਨੇਸ਼ਨ ਕੀ ਹੁੰਦਾ। ਪਰਫੈਕਟ ਕੰਬੀਨੇਸ਼ਨ ਹੁੰਦਾ ਵੀ ਜਿਹੜੇ ਗੁਣ ਜੈਫਲ ਦੇ ਵਿੱਚ ਹੈਗੇ ਨੇ, ਮੰਨ ਲਓ ਬਾਕੀ ਸਾਰਾ ਕੁਛ ਹੀ ਹੈਗਾ, ਪਰ ਇੱਕ ਚੀਜ਼ ਦੀ ਉਹਦੇ 'ਚ ਕਮੀ ਹੈ, ਜਿਹਦੇ ਨਾਲ ਆਪਣੇ ਅੰਦਰ ਪ੍ਰੋਪਰ ਇਰੈਕਸ਼ਨ, ਹਾਰਡਨੈਸ ਦਾ ਟਾਈਮਿੰਗ। ਹੁਣ ਜੈਫਲ ਦੇ ਨਾਲ ਸਪਰਮ ਕਾਊਂਟ ਜਿਹੜਾ ਉਹ ਇਨਕਰੀਜ਼ ਹੋ ਸਕਦਾ, ਸਪਰਮ ਦਾ ਵੋਲੀਅਮ ਵੱਧ ਸਕਦਾ, ਪਰ ਜਿਹੜੀ ਗੱਲ ਕਰੰਟ ਆਉਣ ਵਾਲੀ ਹੈ, ਕਰੰਟ ਆਉਣਾ ਲਾਚੀ ਨਾਲ, ਲਾਚੀ ਦੇ ਦਾਣਿਆਂ ਨਾਲ, ਲਾਚੀ ਦੀ ਜਿਹੜੀ ਆਪਾਂ ਕੁੱਟੀ ਹੋਈ ਜਿਹੜੀ ਹੈਗੀ ਹੈ, ਉਹ ਨਾਲ ਕੀ ਹੈ, ਸਾਡੇ ਜਿਹੜੇ ਬਲੱਡ ਵੈਸਲਸ ਨੇ ਉਹ ਬਿਲਕੁਲ ਉਹਨਾਂ ਦਾ ਮੂੰਹ ਖੁੱਲ੍ਹ ਜਾਂਦਾ, ਜਿਹਨੂੰ ਆਪਾਂ ਕਹਿੰਦੇ proper tightness, hardness, hard reaction, ਉਹ ਸਾਰਾ ਕੁਛ ਆਪਾਂ ਨੂੰ ਇਹਦੇ ਨਾਲ ਮਿਲਣਾ ਜੀ।
ਹੂੰ ਅੱਛਾ, ਤੇ ਫਿਰ ਕਿਹੜੇ ਲੋਕ ਇਹ ਫਾਰਮੂਲਾ ਨੁਸਖਾ ਅਪਣਾਉਣ, ਇਹ ਵੀ ਦੱਸ ਦਿਓ ਨਾਲ ਨਾਲ।
ਦੇਖੋ ਜੀ, ਮੈਂ ਅੱਗੇ ਵੀ ਇਹੀ ਬੇਨਤੀ ਕੀਤੀ ਵੀ ਜਿਨ੍ਹਾਂ ਨੇ ਬਚਪਨ ਦੇ ਵਿੱਚ ਗਲਤੀਆਂ ਕਰ ਲਈਆਂ, ਜਿਨ੍ਹਾਂ ਦਾ ਇਰੈਕਸ਼ਨ ਪ੍ਰੋਪਰ ਨਹੀਂ ਆਉਂਦਾ, ਜਿਨ੍ਹਾਂ ਦੀ ਟਾਈਮਿੰਗ ਨਹੀਂ ਲੱਗਦੀ, ਜਿਹੜੇ ਕਹਿੰਦੇ ਵੀ ਜਾਨ ਆਉਣ ਦਾ ਸਮਾਂ ਲੱਗਦਾ, ਜਿਨ੍ਹਾਂ ਦੀ ਪਾਰਟਨਰ ਨੂੰ ਸੈਟੀਸਫਾਈ ਕਰਨ ਦੀ ਪਾਵਰ ਜਿਹੜੀ ਇਹ ਖਤਮ ਹੋ ਗਈ ਹੈ, ਅੰਦਰੋਂ ਦਿਲ ਕਰਦਾ, ਅੰਦਰੋਂ ਦਿਲ ਕਰਦਾ, ਬਟ ਆਪਣਾ ਜਿਹੜਾ ਸਰੀਰ ਹੈ ਉਹ ਸਾਥ ਨਹੀਂ ਦੇ ਰਿਹਾ।
ਅੱਛਾ, ਤੇ ਜਿਵੇਂ ਜਿਸ ਤਰੀਕੇ ਨਾਲ ਇੱਕ ਹੋਰ ਸਵਾਲ ਮੇਰੇ ਮਨ ਦੇ ਵਿੱਚ ਆ ਰਿਹਾ ਹੈ ਵੈਦ ਜੀ, ਜਿਸ ਤਰੀਕੇ ਨਾਲ ਉਹ ਸ਼ਖਸ ਨੇ ਕਿਹਾ ਕਿ ਸੀ ਕਿ ਜੀ ਪਹਿਲੇ ਪਹਿਲੇ ਦੌਰ ਦੇ ਵਿੱਚ ਮੈਂ ਤੁਹਾਡੀਆਂ ਵੀਡੀਓਜ਼ ਦੇਖ ਕੇ ਹੀ ਤੁਹਾਡੇ ਨੁਸਖੇ ਅਪਣਾ ਕੇ ਚਾਲੀ ਪੰਜਾਹ ਪਰਸੈਂਟ ਠੀਕ ਹੋ ਗਿਆ, ਪ੍ਰੋਪਰ ਠੀਕ ਨਹੀਂ ਹੋਇਆ, ਉਹ ਕੀ ਕਾਰਨ ਸੀ ਜੀ ਫਿਰ? ਉਹ ਵੀ ਜ਼ਰਾ ਦੱਸ ਦਿਓ।
ਦੇਖੋ, ਬਹੁਤ ਸਾਰੇ ਪੇਸ਼ੈਂਟ ਇੱਦਾਂ ਦੇ ਹੁੰਦੇ ਨੇ ਜਿਨ੍ਹਾਂ ਦਾ ਸਿਰਫ ਇੱਕ ਕਾਉਂਸਲਿੰਗ ਸੈਸ਼ਨ ਨਾਲ ਹੀ ਮਸਲਾ ਹੱਲ ਹੋ ਜਾਂਦਾ, ਕਿਉਂਕਿ ਉਹਨਾਂ ਦੇ ਦਿਮਾਗ ਦੇ ਉੱਤੇ ਇੱਕ ਮੈਂਟਲ ਸਟ੍ਰੈਸ ਇੰਨਾ ਕੁ ਪਾਇਆ ਗਿਆ- ਜਾਂਦਾ ਅਖੌਤੀ ਵੈਦਾਂ ਵੱਲੋਂ ਵੀ ਤੂੰ ਹੁਣ ਠੀਕ ਹੀ ਨਹੀਂ ਹੋ ਸਕਦਾ। ਉਹਨੂੰ ਮੈਂਟਲੀ ਇੰਨਾ ਕੁ ਜ਼ਿਆਦਾ ਢਾਹ ਦਿੱਤਾ ਜਾਂਦਾ, ਜਿਹਨੂੰ ਆਪਾਂ ਕਹਿੰਦੇ ਡਿਮੋਰਲਾਈਜ਼ ਕਰ ਦਿੱਤਾ ਜਾਂਦਾ ਵੀ ਤੇਰੇ ਪੱਲੇ ਹੁਣ ਕੁਛ ਹੈ ਹੀ ਨਹੀਂ, ਤੂੰ ਠੀਕ ਹੋ ਹੀ ਨਹੀਂ ਸਕਦਾ। ਜੇ ਮੈਂ ਇਹ ਗੱਲ ਕਹਿਣਾ ਵਾਂ ਵੀ ਜੇ ਉਹ ਠੀਕ ਨਹੀਂ ਹੋ ਸਕਦਾ ਤੇ ਤੁਸੀਂ ਕਿਹੜੀ ਗੱਲ ਦੇ ਪੈਸੇ ਮੰਗ ਰਹੇ ਹੋ ਫਿਰ? ਤੁਸੀਂ ਉਹਨੂੰ ਜਵਾਬ ਦੇ ਕੇ ਫਾਰਗ ਕਰੋ, ਤੁਸੀਂ ਉਹਨੂੰ ਕਹੋ ਵੀ ਜਾ ਭਾਈ, ਤੇਰਾ ਨਹੀਂ ਇਲਾਜ ਹੋ ਸਕਦਾ।
ਜੀ ਜੀ ਜੀ
ਤੁਸੀਂ ਪਹਿਲਾਂ ਡਰਾਣਾ ਵੀ ਅਗਲੇ ਨੂੰ, ਡਰਾਣਾ ਵੀ ਹੈ, ਧਮਕਾਣਾ ਵੀ ਹੈ, ਠੀਕ ਹੈ ਨਾ?
ਹੂੰ
ਤੇ ਫਿਰ ਤੁਸੀਂ ਉਹਦੇ ਕੋਲ ਪੈਸੇ ਵੀ ਮੰਗਣ ਲੱਗ ਪੈਣਾ। ਫਿਰ ਨਹੀਂ ਨਾ ਗੱਲ ਬਣਦੀ ਵੀ ਇੱਕ ਗੱਲ ਤੇ ਰਹੋ, ਜੇ ਨਹੀਂ ਤੇ ਹੱਥ ਖੜੇ ਕਰਕੇ ਦਿਖਾਓ ਤੇ ਉਹਨੂੰ ਕਹੋ ਵੀ ਭਾਈ ਤੂੰ ਜਾ, ਕੋਈ ਹੋਰ ਬੰਦਾ ਦੇਖ ਲੈ।
ਠੀਕ ਹੈ,
ਸਿੱਧੀ ਜੀ ਗੱਲ ਹੈ ਪੰਜਾਬੀ 'ਚ ਵੀ ਕੋਈ ਇੱਦਾਂ ਦਾ ਇੱਦਾਂ ਦਾ ਨੁਸਖਾ ਜਾਂ ਇੱਦਾਂ ਦੀ ਕੋਈ ਦਵਾਈ ਨਹੀਂ ਬਣੀ ਜਿਹਨੂੰ ਆਪਾਂ ਕਹਿ ਦਈਦਾ ਵੀ ਇੱਕ ਬੰਦੇ ਨੂੰ ਉਹ ਠੀਕ ਨਹੀਂ ਕਰ ਸਕਦੀ। ਸਭ ਕੁਝ ਹੁੰਦਾ, ਉਹਦੀ ਰਾਈਟ ਟੈਕਨੀਕ ਚਾਹੀਦੀ, ਉਹਦਾ ਤਰੀਕਾ ਵਧੀਆ ਚਾਹੀਦਾ। ਉਹਦਾ ਤੁਸੀਂ ਜਦੋਂ ਲੈਬੋਰਟਰੀ ਦੀਆਂ ਰਿਪੋਰਟਾਂ ਦੇ ਹਿਸਾਬ ਨਾਲ ਡਾਇਗਨੋਜ਼ ਕਰਾਂਗੇ, ਤੁਸੀਂ ਨੋਟ ਕਰ ਲਓ ਕਿਹੜੀਆਂ ਰਿਪੋਰਟਾਂ ਚਾਹੀਦੀਆਂ। ਸਿਰਫ ਇੱਕ ਰਿਪੋਰਟ ਚਾਹੀਦੀ ਆਪਾਂ ਨੂੰ ਯੂਰਿਨ ਦੀ ਰੂਟੀਨ ਵਾਲੀ ਰਿਪੋਰਟ, ਇੱਕ ਆਪਾਂ ਨੂੰ ਚਾਹੀਦੀ ਹੈ ਸੀਮਨ ਦੀ ਰੂਟੀਨ ਵਾਲੀ ਰਿਪੋਰਟ, ਤੇ ਤੀਜਾ ਆਪਾਂ ਨੂੰ ਚਾਹੀਦਾ ਟੈਸਟੋਸਟੇਰੋਨ ਟੋਟਲ ਟੈਸਟ। ਆਹ ਤਿੰਨ ਟੈਸਟ ਲੈ ਕੇ ਮੇਰਾ ਵੀਰ ਕੋਈ ਵੀ ਮੈਨੂੰ ਆ ਕੇ ਮਿਲ ਲੇ, ਕਿਸੇ ਵੀ ਫਾਰਮੂਲੇ ਬਾਰੇ ਵਿਚਾਰ ਕਰ ਲੇ, ਕੋਈ ਵੀ ਸਲਾਹ ਲੈ ਲੇ ਜਾਂ ਕੋਈ ਵੀ ਦਵਾਈ ਤਿਆਰ ਕਰਵਾ ਲੇ ਮੇਰੇ ਕੋਲੋਂ। ਆਪਾਂ ਮੈਡੀਸਨ ਵੀ ਦਿੰਦੇ ਹਾਂ, ਟਰੀਟਮੈਂਟ ਵੀ ਕਰਦੇ ਹਾਂ, ਬਟ ਸਿਰਫ ਉਸ ਸ਼ਖਸ ਦਾ ਕਰੀਦਾ ਜਿੱਥੇ ਕਿ ਸਾਨੂੰ ਇਹ ਲੱਗਦਾ ਵੀ ਕੋਈ ਨੁਸਖਾ ਨਹੀਂ ਕੰਮ ਕਰਦਾ।
ਓਕੇ। ਤੇ ਫਿਰ ਇਹ ਨੁਸਖਾ ਫਾਰਮੂਲਾ ਬਣਾਉਣਾ ਕਿਵੇਂ ਜੀ, ਸਾਨੂੰ ਹੁਣ ਇਹ ਵੀ ਆਖਰ ਦੇ ਵਿੱਚ ਦੱਸ ਦਿਓ, ਤੇ ਇਹ ਲੈਣਾ ਕਿਵੇਂ ਔਰ ਕਿਸ ਵੇਲੇ ਲੈਣਾ ਹੈ ਔਰ ਕਿਸ ਤਰੀਕੇ ਨਾਲ ਲੈਣਾ ਹੈ?
ਦੇਖੋ ਜੀ, ਸਾਰਾ ਕੁਝ ਦੱਸਾਂਗੇ। ਨੁਸਖਾ ਬਣਾਉਣਾ ਬੇਹੱਦ ਆਸਾਨ ਹੈ। ਤੁਹਾਡੀ ਸਮਾਂ ਬਚਾਉਣ ਦੇ ਕਰਕੇ ਆਪਾਂ ਪਹਿਲਾਂ ਹੀ ਉਹਦਾ ਜਿਹੜਾ ਨੁਸਖੇ ਦਾ ਸਾਰਾ ਸਮਾਨ ਸਮੱਗਰੀ ਬਣਾ ਕੇ ਰੱਖੀ ਹੋਈ ਹੈ।
ਜੀ।
ਮੈਂ ਕੈਮਰਾਮੈਨ ਸਾਹਿਬ ਨੂੰ ਰਿਕੁਐਸਟ ਕਰਾਂਗਾ ਕਿ ਆਹ ਜਿਹੜਾ ਹੈਗਾ, ਇਹ ਹੈਗਾ ਜੀ ਜੈਫਲ ਦਾ ਬਣਾਇਆ ਹੋਇਆ ਪਾਊਡਰ। ਜੈਫਲ ਦਾ ਬਣਾਇਆ ਹੋਇਆ ਪਾਊਡਰ ਜਿਹੜਾ ਉਹ ਤਰੀਕਾ ਸਾਰਾ ਦੱਸਿਆ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ, ਉਸ ਤਰੀਕੇ ਨੂੰ ਅਪਣਾ ਲੈਣਾ। ਪਹਿਲਾਂ ਜੈਫਲ ਨੂੰ ਚੰਗੀ ਤਰ੍ਹਾਂ ਰੋਸਟ ਕਰ ਲੈਣਾ। ਜਦੋਂ ਰੋਸਟ ਹੋ ਜਾਣ, ਜਦੋਂ ਉਹਨਾਂ ਦੇ ਵਿੱਚ ਕਰੈਕ ਆ ਜਾਣ, ਰੰਗ ਇਹਨਾਂ ਦਾ ਬਿਲਕੁਲ ਕਾਲਾ ਹੋ ਜੇ, ਉਦੋਂ ਸਮਝ ਲਓ ਵੀ ਤੁਹਾਡੇ ਜੈਫਲ ਜਿਹੜੇ ਨੇ ਰੋਸਟ ਕਰਨ ਲਈ ਤਿਆਰ ਹੈ। ਫਿਰ ਉਹਨੂੰ ਖਰਲ ਦੇ ਨਾਲ ਚੰਗੀ ਤਰ੍ਹਾਂ ਕੁੱਟ ਕੇ ਉਹਨਾਂ ਨੂੰ ਬਰੀਕ ਕਰ ਲੈਣਾ। ਫਿਰ ਬਾਕੀ ਜਿਹੜਾ ਪਾਊਡਰ ਬਣਾਉਣਾ ਉਹ ਤੁਸੀਂ ਮਿਕਸੀ ਦੇ ਵਿੱਚ ਬਣਾਉਣਾ, ਗ੍ਰਾਈਂਡ ਕਰਕੇ ਬਣਾਉਣਾ। ਆਹ ਸਾਡਾ ਜਿਹੜਾ ਜੈਫਲ ਦਾ ਪਾਊਡਰ ਇਹ ਬਿਲਕੁਲ ਤਿਆਰ ਹੈ ਇਸ ਵੇਲੇ। ਅਤੇ ਨਾਲ ਅਸੀਂ ਬਣਾ ਲੈਣਾ ਲਾਚੀ ਦਾ ਪਾਊਡਰ। ਲਾਚੀ ਨੂੰ ਪਹਿਲਾਂ ਕੁੱਟ ਲੈਣਾ ਸੇਮ ਤਰੀਕੇ ਨਾਲ, ਫਿਰ ਉਹਨੂੰ ਆਪਾਂ ਮਿਕਸੀ ਦੇ ਵਿੱਚ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ। ਫਿਰ ਉਹਨੂੰ ਆਪਾਂ ਇਹ ਇਹਦੀ ਆਪਾਂ ਹੁਣ ਬਣਾਵਾਂਗੇ ਗੋਲੀ, ਜਿਹੜੀ ਗੋਲੀ ਨੂੰ ਅਸੀਂ ਕਹਿੰਦੇ ਆ ਰਸ ਭਰੀ ਗੋਲੀ।
ਇਹ ਰਸਪਰੀ ਕਈ ਨਾਮ ਕਿਉਂ ਰੱਖਿਆ ਜੀ ਤੁਸੀਂ?
ਰਸ ਭਰੀ ਫਰੂਕੀ ਸਾਹਿਬ ਇਹ ਵੇ ਕਿ ਜਿੰਨਾ ਮੇਰੇ ਵੀਰਾਂ ਦਾ ਰਸ ਮੁੱਕ ਗਿਆ, ਵੀ ਜਿਹੜਾ ਹਸਬੈਂਡ ਵਾਈਫ ਦਾ ਜਿਹੜਾ ਆਪਸ ਦਾ ਮਿਲਣ ਦਾ ਜਿਹੜਾ ਸੁੱਖ ਏ, ਉਹ ਬਹੁਤ ਵੱਡਾ ਸੁੱਖ ਏ। ਉਹਦੇ ਨਾਲ ਤੁਹਾਡਾ ਮਾਇੰਡ ਰਿਲੈਕਸ ਹੁੰਦਾ, ਉਹਦੇ ਨਾਲ ਤੁਹਾਨੂੰ ਚੰਗੇ ਖਿਆਲ ਆਉਂਦੇ ਨੇ, ਕਿਸੇ ਬਾਹਰ ਦੀ ਜਨਾਨੀ ਵੱਲ ਦੇਖਣ ਦਾ ਖਿਆਲ ਨਹੀਂ ਆਉਂਦਾ, ਦਿਮਾਗ ਦੇ ਉੱਤੇ ਕਾਮ ਨਹੀਂ ਚੜਿਆ ਰਹਿੰਦਾ। ਇਸ ਲਈ ਆਪਾਂ ਕਹਿੰਦੇ ਵੀ ਜਿਹੜਾ ਗ੍ਰਸਤੀ ਜੀਵਨ ਹੈ ਉਹ ਸਭ ਤੋਂ ਉੱਤਮ ਜੀਵਨ ਹੈ।
ਜੀ ਜੀ।
ਹਾਂਜੀ,
ਤੇ ਫਿਰ ਇਹ ਇਹ ਤਾਂ ਤੁਸੀਂ ਪਾਊਡਰ ਬਣਾ ਕੇ ਰੱਖਿਆ, ਗੋਲੀ ਤੁਸੀਂ ਗੱਲ ਤੁਸੀਂ ਗੋਲੀ ਦੀ ਕਰ ਰਹੇ ਹੋ, ਬਣਾ ਕੇ ਤੁਸੀਂ ਪਾਊਡਰ ਰੱਖਿਆ ਹੋਇਆ।
ਦੇਖੋ ਜੀ, ਵੱਟਣ ਦਾ ਤਰੀਕਾ ਤੁਹਾਨੂੰ ਦੱਸਣ ਲੱਗਾ ਵਾਂ, ਬਿਲਕੁਲ ਕੈਮਰੇ ਮੂਹਰੇ ਆਪਾਂ ਤੁਹਾਨੂੰ ਦੱਸਾਂਗੇ ਕਿ ਇੱਕ ਚਮਚ ਪੂਰਾ ਇਹਦਾ ਲੈ ਲੈਣਾ ਜੀ ਜੈਫਲ ਦਾ, ਅਤੇ ਚਮਚ ਦਾ ਚੌਥਾ ਹਿੱਸਾ ਜਿਹੜਾ ਲੈਣਾ ਉਹ ਲੈਣਾ ਆਪਾਂ ਲਾਚੀ ਪਾਊਡਰ ਦਾ, ਜਿਹੜਾ ਅਸੀਂ ਆਪ ਤਿਆਰ ਕੀਤਾ।
ਓਕੇ, ਬਾਹਰੋਂ ਨਹੀਂ ਮੰਗਾਉਣੀ।
ਨਾ ਨਾ ਜੀ, ਬਾਹਰੋਂ ਨਹੀਂ ਬਣਾਉਣੀ, ਬਾਹਰ ਦੀ ਚੀਜ਼ ਦਾ ਇਤਬਾਰ ਨਹੀਂ ਨਾ ਕੋਈ ਵੀ। ਆਹ ਦੇਖੋ, ਇਹਨੂੰ ਪਾ ਕੇ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਇੱਦਾਂ ਚਮਚੇ ਨਾਲ ਮਿਕਸ ਕਰ ਲਓ।
ਠੀਕ ਹੈ,
ਇਹ ਫਰੂਕੀ ਸਾਹਿਬ ਸ਼ਾਇਦ ਉਹਨਾਂ ਕੋਈ ਪਾਣਾ ਜਿਹਦੇ ਨਾਲ ਗੋਲੀ ਵੱਟੀ ਜਾਏ।
ਓਕੇ, ਠੀਕ ਹੋ ਗਿਆ,
ਹਾਂਜੀ, ਆਹ ਦੇਖੋ, ਹੁਣ ਆਪਣੀ ਗੋਲੀ ਵੱਟਣ ਲਈ ਸਮਾਨ ਤਿਆਰ ਹੈ ਜੀ ਬਿਲਕੁਲ। ਆਪਾਂ ਇਹਨੂੰ ਇਕੱਠਾ ਕਰ ਲਿਆ ਜੀ। ਆਹ ਦੇਖੋ, ਇਹਦੀ ਇੱਕ ਤਰ੍ਹਾਂ ਨਾਲ ਆਪਣੀ ਪੇਸਟ ਜੀ ਬਣ ਜਾਣੀ ਹੈ ਜੀ।
ਠੀਕ ਹੈ
ਆਹ ਦੇਖੋ, ਇਹ ਜਿਹੜੀ ਗੋਲੀ ਹੈ ਨਾ, ਇਹ ਤੁਸੀਂ ਜੋ ਸੋਚਦੇ ਪਏ ਹੋ ਨਾ ਉਸ ਤੋਂ ਬਹੁਤ ਉੱਪਰ ਕੰਮ ਕਰਦੀ ਹੈ, ਕਿਉਂਕਿ ਇਹ ਸਾਡਾ ਟਰਾਈਡ ਐਂਡ ਟੈਸਟਡ ਹੈ ਫਾਰਮੂਲਾ ਸਾਡਾ।
ਜੀ, ਠੀਕ ਹੈ।
ਜਿਹੜੇ ਜਿਹੜੇ ਮੇਰੇ ਵੀਰਾਂ ਨੇ ਇਹਨੂੰ ਇਸਤੇਮਾਲ ਕੀਤਾ ਅਤੇ ਜਿਨ੍ਹਾਂ ਜਿਨ੍ਹਾਂ ਨੇ ਕਰਨਾ, ਉਹ ਪਲੀਜ਼ ਫਰੂਕੀ ਸਾਹਿਬ ਦੇ ਜਿਹੜਾ ਪੇਜ ਹੈ ਹਕੀਕਤ ਟੀਵੀ, ਉਹਦੇ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਣਾ ਇਹ ਫਾਰਮੂਲਾ ਇੰਨਾ ਕੁ ਕਾਮਯਾਬ ਹੈ, ਇੰਨਾ ਕੁ ਜ਼ਿਆਦਾ ਕਾਮਯਾਬ ਹੈ, ਇੰਨੀ ਤਾਕਤ, ਇੰਨੀ ਐਨਰਜੀ, ਇੰਨਾ ਤੁਹਾਡਾ ਹੌਸਲਾ ਵੱਧ ਜਾਣਾ ਇਹਦੇ ਨਾਲ, ਤੁਸੀਂ ਆਪ ਕਹਿਣਾ ਵੀ ਵਾਕਈ ਮਜ਼ਾ ਆ ਗਿਆ।
ਹੂੰ ਜੀ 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 ਜੀ।
ਦੇਖੋ ਜੀ, ਫਾਰਮੂਲਾ ਬਣ ਕੇ ਤਿਆਰ ਹੈ ਜੀ ਹੁਣ।
ਹੂੰ
ਇਹ ਆਹ ਦੇਖੋ, ਇਹ ਆਪਾਂ ਇੱਦਾਂ ਦਾ ਕਰਕੇ ਇਹਨੂੰ ਗੋਲੀ ਵੱਟਣ ਦਾ ਤਰੀਕਾ ਬਹੁਤ ਈਜ਼ੀ ਹੈ।
ਹੂੰ
ਇਹ ਇੱਦਾਂ ਲੈ ਕੇ ਇਹਨੂੰ ਇੱਦਾਂ ਕਰਕੇ, ਆਹ ਦੇਖੋ ਗੋਲ ਕਰਕੇ, ਇਹ ਇੱਦਾਂ ਗੋਲ ਕਰਕੇ ਇਹਨੂੰ ਮਾੜਾ ਜਿਹਾ ਇਹਦੇ 'ਤੇ ਇਲਾਚੀ ਪਾਊਡਰ ਇੱਦਾਂ ਕਰਕੇ ਲਾ ਲੈਣਾ ਜੀ।
ਮਤਲਬ ਵੱਟਣ ਵਾਸਤੇ ਇਸਤੇਮਾਲ ਕਰ।
ਹਾਂ, ਵੱਟਣ ਵਾਸਤੇ ਇਸਤੇਮਾਲ ਕਰਨਾ, ਗੋਲੀ ਨੂੰ ਹਾਰਡ ਕਰਨ ਲਈ, ਉਹਦੀ ਸਟਰੈਂਥ ਵਧਾਉਣ ਲਈ।
ਓਕੇ,
ਆਹ ਦੇਖੋ ਜੀ, ਆਹ ਗੋਲੀ ਬਿਲਕੁਲ ਬਣ ਕੇ।
ਕਿਆ ਬਾਤ ਹੈ। ਇਹ ਤਾਂ ਫਿਰ ਤੁਸੀਂ ਇਲਾਇਚੀ 'ਚ ਜੈਫਲ, ਮਤਲਬ ਜਿਹੜੀ ਰਸਪਰੀ ਗੋਲੀ ਹੈਗੀ ਆ, ਉਹ ਇਲਾਇਚੀ ਦੇ ਪਾਊਡਰ ਨਾਲ ਤੁਸੀਂ ਜਿਹੜੀ ਇਹ ਚੀਜ਼ ਬਣਾਈ ਹੈ ਨੁਸਖਾ।
ਹਾਂਜੀ, ਉਹਨੂੰ ਵੱਟਣਾ ਜੀ ਬਿਲਕੁਲ, ਹਾਂਜੀ, ਕਿਉਂਕਿ ਉੱਦਾਂ ਸਟਰੈਂਥ ਇਹਦੀ ਘੱਟ ਜਾਂਦੀ ਹੈ, ਸਟਰੈਂਥ ਵਧਾਉਣ ਲਈ ਇਹਨੂੰ ਗੋਲੀ ਨੂੰ ਥੋੜ੍ਹਾ ਜਿਹਾ ਇਲਾਚੀ ਪਾਊਡਰ ਯੂਜ਼ ਕਰ ਸਕਦੇ ਹਾਂ ਜੀ ਆਪਾਂ।
ਓਕੇ ਓਕੇ ਤੇ ਕਿੰਨੀਆਂ ਗੋਲੀਆਂ ਖਾਣੀਆਂ ਜੀ ਦਿਨ 'ਚ?
ਦਿਨ ਦੇ ਵਿੱਚ ਸਿਰਫ ਇੱਕ ਗੋਲੀ ਖਾਣੀ ਹੈ ਜੀ, ਰਾਤ ਦੀ ਰੋਟੀ ਤੋਂ ਬਾਅਦ ਖਾਣੀ ਹੈ ਜੀ।
ਕਿਸ ਵੇਲੇ ਖਾਣੀ ਹੈ? ਓਕੇ,
ਰਾਤ ਦੀ ਰੋਟੀ ਤੋਂ ਪੰਦਰਾਂ ਵੀਹ ਮਿੰਟ ਬਾਅਦ।
ਅੱਛਾ ਜੀ, ਤੇ ਇਹ ਗੋਲੀ ਕਿੰਨੇ ਚ ਪਏਗੀ ਜੀ ਫਿਰ?
ਇਹ ਤੁਸੀਂ ਲਾ ਲਓ ਹਿਸਾਬ ਵੀ ਤਿੰਨ ਕੁ ਰੁਪਈਆਂ 'ਚ ਪੈਣੀ ਜੇ।
ਅੱਛਾ, ਤਿੰਨ ਰੁਪਏ ਚ ਮਤਲਬ ਨੁਸਖਾ ਫਾਰਮੂਲਾ ਸਾਡਾ ਤਿਆਰ ਹੋ ਜਾਣਾ।
ਇੱਕ ਚੀਜ਼ ਮੈਂ ਇੱਥੇ ਹੁਣੇ ਕਲੀਅਰ ਕਰਦਾ ਵੀ ਇਹਦੇ ਨਾਲ ਦੀਆਂ ਬਣੀਆਂ ਬਣਾਈਆਂ ਗੋਲੀਆਂ ਮੈਂ ਨਹੀਂ ਵੇਚਦਾ, ਇਹ ਤੁਹਾਨੂੰ ਆਪ ਨੂੰ ਹੀ ਮਿਹਨਤ ਕਰਨੀ ਪੈਣੀ ਹੈ।
ਹੂੰ,
ਜਿਹੜਾ ਲਾਈਨ ਆਫ ਟਰੀਟਮੈਂਟ ਚੱਲਦਾ ਉਹ ਵੱਖਰਾ ਹੁੰਦਾ ਜੀ।
ਠੀਕ ਹੈ
ਹਾਂਜੀ, ਉਹ ਵੱਖਰਾ ਹੁੰਦਾ। ਉਹ ਰੈਡੀਮੇਡ ਜਿਹੜੀਆਂ ਚੀਜ਼ਾਂ ਨੇ ਬਾਜ਼ਾਰੋਂ ਮਿਲਦੀਆਂ ਨੇ, ਉਹ ਚੀਜ਼ਾਂ ਅਸੀਂ ਨਹੀਂ ਯੂਜ਼ ਕਰਦੇ। ਤੁਹਾਡੇ ਸਾਹਮਣੇ ਅਸੀਂ ਫਾਰਮੂਲਾ ਕੋਈ ਵੀ ਬਣਾਉਂਦੇ ਹਾਂ, ਤੁਹਾਡੇ ਸਾਹਮਣੇ ਲਾਈਵ ਬਣਾਉਂਦੇ ਪਏ ਹਾਂ, ਬਟ ਇਹ ਚੀਜ਼ਾਂ ਤੁਹਾਨੂੰ ਆਪ ਨੂੰ ਹੀ ਮਿਹਨਤ ਕਰਨੀ ਪੈਣੀ ਹੈ। ਇਹ ਚੀਜ਼ਾਂ ਅਸੀਂ ਰੈਡੀਮੇਡ ਬਾਜ਼ਾਰ ਚੋਂ ਲਿਆ ਕੇ ਨਹੀਂ ਵੇਚੀ ਦੀਆਂ।
ਜੀ। ਜੀ,
ਦੇਖੋ ਜੀ, ਗੋਲੀਆਂ ਬਣ ਕੇ ਤਿਆਰ ਨੇ ਹੁਣ।
ਤੇ ਹੋਏਗਾ ਕੀ ਜਿਹੜਾ ਗੋਲੀ ਖਾਏਗਾ ਜੀ ਰਾਤ ਨੂੰ ਸੌਣ ਤੋਂ ਪਹਿਲਾਂ?
ਉਹਦੀ ਬਾਡੀ ਦੇ ਵਿੱਚ ਇੰਨੀ ਜਾਨ, ਉਹਦਾ ਸਪਰਮ ਕਾਊਂਟ ਇੰਨਾ ਵਧੀਆ ਹੋ ਜਾਏਗਾ, ਉਹਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮਜ਼ੋਰੀ ਨਹੀਂ ਰਹੇਗੀ। ਉਹ ਆਪਣੇ ਪਾਰਟਨਰ ਨੂੰ ਪੂਰਾ ਸੈਟੀਸਫਾਈ ਕਰਕੇ ਰੱਖੇਗਾ।
ਜੀ ਜੀ। ਅੱਛਾ ਵੈਦ ਜੀ, ਜੇਕਰ ਤੁਹਾਨੂੰ ਮਿਲਣ ਦਾ ਕੀ ਪਤਾ ਹੈਗਾ ਜੀ, ਮਿਲਣਾ ਜੇਕਰ ਕਿਸੇ ਨੇ ਮਿਲਣਾ ਹੋਵੇ?
jalandhar ਬੱਸ ਸਟੈਂਡ ਦੇ ਕੋਲ ਹੋਟਲ ਪ੍ਰੈਜ਼ੀਡੈਂਟ ਹੈਗਾ ਜੀ। ਪ੍ਰੈਜ਼ੀਡੈਂਟ ਹੋਟਲ ਦੇ ਪਿੱਛੇ ਅਰੋੜਾ ਪ੍ਰਾਈਮ ਟਾਵਰ ਹੈਗਾ, ਸ਼ਾਪ ਨੰਬਰ ਵਨ ਬੇਸਮੈਂਟ ਦੇ ਵਿੱਚ ਮੇਰਾ ਕਲੀਨਿਕ ਹੈ। ਉੱਥੇ ਆ ਕੇ ਮੈਨੂੰ ਕੋਈ ਵੀ ਮਿਲ ਸਕਦਾ। ਦੁਪਹਿਰੀ ਇੱਕ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਮੈਂ ਮਿਲਦਾ ਵਾਂ, ਹਰ ਰੋਜ਼ ਮਿਲਦਾ, ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ। ਐਤਵਾਰ ਨੂੰ ਸਾਡੀ ਛੁੱਟੀ ਹੁੰਦੀ ਹੈ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਗੋਰਿਆਂ ਦੇ vaid vaid ਹਰਸ਼ਵੀਰ ਨੇ ਜਿਹੜਾ ਇਹ ਰਸ ਭਰੀ ਗੋਲੀ ਹੈਗੀ ਹੈ ਜੈਫਲ ਦੇ ਪਾਊਡਰ ਦੇ ਨਾਲ ਔਰ ਇਲਾਇਚੀ ਦੇ ਪਾਊਡਰ ਦੇ ਵਿੱਚ ਵੱਟੀ ਗਈ ਹੈ, ਸੋ ਥੋੜਾ ਜਿਹਾ ਸ਼ਹਿਦ ਮਿਲਾ ਕੇ, ਔਰ ਉਹਨਾਂ ਦਾ ਕਹਿਣਾ ਕਿ ਜਿਹੜਾ ਇਹ ਸ਼ਖਸ ਇਹ ਗੋਲੀ ਖਾਣੀ ਸ਼ੁਰੂ ਕਰ ਦੇਗਾ ਉਹ ਆਪਣੀ ਜ਼ਿੰਦਗੀ ਤੋਂ ਬਿਲਕੁਲ ਜਿਹੜਾ ਸੈਟੀਸਫਾਈ ਹੋ ਜਾਏਗਾ ਔਰ ਉਹਨੂੰ ਲੱਗੇਗਾ ਕਿ ਉਹਦੀ ਜਿਹੜੀ ਜਵਾਨੀ ਵਾਲੇ ਦਿਨ ਹੈਗੇ ਨੇ ਉਹ ਮੁੜ ਤੋਂ ਵਾਪਸ ਆ ਗਏ ਨੇ। ਸੋ ਫਿਲਹਾਲ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ, ਆਪਣਾ ਮਸ਼ਵਰਾ ਸਾਨੂੰ ਜ਼ਰੂਰ ਦਿਓ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।